ਕੀ ਬਿਕਰਮ ਮਜੀਠੀਆ ਨੇ ਆਪਣੀ ਦਾੜ੍ਹੀ ਸੈੱਟ ਕਰਵਾਈ ਹੈ? ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓ ਵਿੱਚ ਦਿਖਾਈ ਦੇ ਰਿਹਾ ਇਨਸਾਨ ਵਾਕਿਆ ਹੀ ਬਿਕਰਮ ਮਜੀਠੀਆ ਹੈ? ਜੇਕਰ ਤੁਹਾਨੂੰ ਇਸ ਵੀਡੀਓ ਬਾਰੇ ਕੋਈ ਭਰਮ ਭੁਲੇਖਾ ਹੈ ਤਾਂ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਇਸ ਖਬਰ ਰਾਹੀਂ ਮਜੀਠੀਆ ਦੇ ਨਾਮ ਹੇਠ ਵਾਇਰਲ ਹੋ ਰਹੀ ਵੀਡੀਓ ਦੀ ਅਸਲ ਸੱਚਾਈ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਤੇ ਸੋਸ਼ਲ ਮੀਡੀਆ ਤੇ ਇਹ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਵਿਅਕਤੀ ਨੂੰ ਆਪਣੀ ਦਾੜ੍ਹੀ ਸੈੱਟ ਕਰਵਾਉਂਦੇ ਦੇਖਿਆ ਜਾ ਸਕਦਾ ਹੈ। ਵੀਡੀਓ ਨੂੰ ਸ਼ੇਅਰ ਕਰਕੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਵਿਅਕਤੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਨੇ। ਪਰ ਜਦੋਂ ਸਾਡੀ ਟੀਮ ਨੇ ਵੀਡੀਓ ਦੀ ਸੱਚਾਈ ਜਾਣਨ ਲਈ ਸੋਸ਼ਲ ਮੀਡੀਆ ਖੰਗਾਲਣਾ ਸ਼ੁਰੂ ਕੀਤਾ ਤਾਂ ਪਤਾ ਲੱਗਿਆ ਕਿ ਇਹ ਵੀਡੀਓ ਬਿਕਰਮ ਮਜੀਠੀਆ ਦੀ ਨਹੀਂ, ਸਗੋਂ ਕਿਸੇ ਹੋਰ ਨੌਜਵਾਨ ਦੀ ਹੈ, ਜੋ ਹੂਬਹੂ ਬਿਕਰਮ ਮਜੀਠੀਆ ਵਰਗਾ ਨਜ਼ਰ ਆਉਂਦਾ ਹੈ, ਜਿਸ ਦੀ ਕਿ ਅਸਲ ਵੀਡੀਓ ਵੀ Central Punjab TV ਦੇ ਹੱਥ ਲੱਗੀ ਹੈ। ਦਰਅਸਲ ਇਹ ਦੋਵੇਂ ਵੀਡੀਓਜ਼ Instagram ਤੇ ਇੱਕ ਪੇਜ ਨਾਈਸ ਪ੍ਰੋਫੈਸ਼ਨਲ ਸੈਲੂਨ ਵੱਲੋਂ ਬਣਾਈਆਂ ਗਈਆਂ ਨੇ, ਜਿੱਥੇ ਕਿ ਇਸ ਨੌਜਵਾਨ ਨੇ ਆਪਣੀ ਦਾੜ੍ਹੀ ਠੀਕ ਕਰਵਾਈ ਹੈ। ਉਧਰ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਅਤੇ ਤਰ੍ਹਾਂ ਤਰ੍ਹਾਂ ਦੇ ਕਮੈਂਟਾਂ ਤੋਂ ਪਰੇਸ਼ਾਨ ਸੈਲੂਨ ਮਾਲਕ ਨੇ ਇੱਕ ਸਟੋਰੀ ਪਾਈ ਹੈ, ਜਿਸ ਵਿੱਚ ਉਸ ਨੇ ਲਿਖਿਆ ਹੈ ਕਿ ਇਹ ਵੀਡੀਓ ਬਿਕਰਮ ਮਜੀਠੀਆ ਦੀ ਨਹੀਂ ਹੈ, ਸਗੋਂ ਉਹਨਾਂ ਕੋਲ ਕੋਈ ਨੌਜਵਾਨ ਦਾੜ੍ਹੀ ਠੀਕ ਕਰਵਾਉਣ ਆਇਆ ਸੀ। ਇਹ ਵੀਡੀਓ ਉਸੇ ਨੌਜਵਾਨ ਦੀ ਹੈ। ਉਧਰ ਅਕਾਲੀ ਦਲ ਦੇ IT wing ਦੇ ਪ੍ਰਧਾਨ ਨਛੱਤਰ ਸਿੰਘ ਨੇ ਇਸ ਵਿਅਕਤੀ ਦੀਆਂ ਫੋਟੋਜ਼ ਨੂੰ ਸ਼ੇਅਰ ਕੀਤਾ ਹੈ ਅਤੇ ਸਪਸ਼ਟੀਕਰਨ ਦਿੱਤਾ ਹੈ ਕਿ ਵਾਇਰਲ ਵੀਡੀਓ ਬਿਕਰਮ ਮਜੀਠੀਆ ਦੀ ਨਹੀਂ ਹੈ। ਤਾਂ ਹੁਣ ਸਾਫ਼ ਹੈ ਕਿ ਇਹ ਵੀਡੀਓ ਬਿਕਰਮ ਮਜੀਠੀਆ ਦੀ ਨਹੀਂ ਹੈ, ਜਿਸ ਤੋਂ ਇਹ ਵੀ ਸਾਫ਼ ਹੋ ਗਿਆ ਕਿ ਸੋਸ਼ਲ ਮੀਡੀਆ ਤੇ ਕੁਝ ਵੀ ਸ਼ੇਅਰ ਜਾਂ ਫਿਰ ਫਾਰਵਰਡ ਕਰਨ ਤੋਂ ਪਹਿਲਾਂ ਉਸ ਦੀ ਘੋਖ ਪੜਤਾਲ ਕਰਨੀ ਕਿੰਨੀ ਜ਼ਰੂਰੀ ਹੈ। Bureau report, Central Punjab T V.